ਭੱਬਾ।
ਹੈ ਭੀ।
ਬੀ ਨਹੀਂ, ਬੀ ਨਹੀਂ ਨਾ, ਬੱਬਾ ਨਹੀਂ ਪੁੱਤਰ, ਭੱਬਾ ਹੈ ਨਾ, ਹੈ ਭੀ।
ਹੈ ਭੀ।
ਹੂੰ।
ਸੱਚ।
ਸੱਚ।
ਨਾਨਕ।
ਨਾਨਕ।
ਹੋਸੀ।
ਹੋਸੀ।
ਭੀ।
ਭੀ।
ਸੱਚ।
ਸੱਚ।
ਇੱਕ ਮਿੰਟ ਰੁਕ ਜਾਓ। ਜਿਹੜਾ ਗੁਰਬਾਣੀ ਇਹ ਹੁਣ ਜਪਜੀ ਸਾਹਿਬ ਤੁਸੀਂ ਪੜ੍ਹ ਰਹੇ ਹੋ ਨਾ, ਕਿਉਂਕਿ ਤੁਸੀਂ ਰਟਿਆ ਰਟਾਇਆ ਪੜ੍ਹ ਰਹੇ ਹੋ। ਇਹ ਨੁਕਤੇ ਦੋ ਨੇ ਗੁਰਬਾਣੀ ਪੜ੍ਹਨ ਦੇ, ਮੋਟੇ ਨੁਕਤੇ ਦੋ ਨੇ, ਉਹ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਾਂ ਸ਼ੁੱਧ ਪੜ੍ਹ ਸਕਦੇ ਹਾਂ। ਦੋ ਨੁਕਤੇ ਕਿਹੜੇ ਨੇ? ਇੱਕ, ਅਖੀਰਲੇ ਅੱਖਰ ਨਾਲ ਜਿਹੜੀ ਲੱਗੀ ਹੋਈ ਸਿਹਾਰੀ ਔਰ ਔਂਕੜ ਆਮ ਤੌਰ ਤੇ ਨਹੀਂ ਪੜ੍ਹੀ ਜਾਂਦੀ। ਸਿਹਾਰੀ ਔਰ ਔਂਕੜ ਹੁਣ ਇੱਥੇ ਆਪਾਂ ਪੜ੍ਹ ਰਹੇ ਹਾਂ, ਆਪਾਂ ਨੂੰ ਰਟਿਆ ਹੋਇਆ। ਜਿਹੜੇ ਨਵੇਂ ਬੱਚੇ ਹੁੰਦੇ ਨਾ, ਜਿਵੇਂ ਅਸੀਂ ਪੜ੍ਹਾਈ ਦਾ, ਨਵੇਂ ਬੱਚੇ ਜਿਵੇਂ ਸੋਚਿਆ ਸੋਚੀ ਪੜ੍ਹਨਗੇ, ਸੋਚੇ ਸੋਚੀ ਨਾ ਹੋਵਈ, ਕਿਉਂਕਿ ਪਤਾ ਨਹੀਂ ਹੁੰਦਾ। ਇਹ ਕੀ ਹੈ? ਇਹ ਵਿਆਕਰਣ ਹੈ। ਇਹ ਗੁਰਬਾਣੀ ਵਿਆਕਰਨ ਅਨੁਸਾਰ ਲਿਖੀ ਗਈ ਹੈ। ਜਿਵੇਂ ਪੰਜਾਬੀ ਦੀ ਵਿਆਕਰਣ ਹੈ, ਹਿੰਦੀ ਦੀ ਹੈ, ਇੰਗਲਿਸ਼ ਦੀ ਹੈ, ਗੁਰਬਾਣੀ ਦੀ ਵਿਆਕਰਣ ਜਿਹਨੂੰ ਗ੍ਰਾਮਰ ਕਹਿੰਦੇ ਆਪਾਂ, ਇਹ ਗ੍ਰਾਮਰ ਅਨੁਸਾਰ ਬਾਣੀ ਮਹਾਰਾਜ ਨੇ ਲਿਖੀ ਹੈ। ਗੁਰਬਾਣੀ ਦੀ ਇੱਕ ਵੱਖਰੀ ਵਿਆਕਰਣ ਹੈ। ਮੋਟੇ ਨਿਯਮ ਨੇ ਵੀ ਅਖੀਰਲੇ ਅੱਖਰ ਨਾਲ ਜਿਹੜੀ ਔਂਕੜ ਔਰ ਸਿਹਾਰੀ ਨਹੀਂ ਬੋਲੀ ਜਾਂਦੀ, ਭਾਵੇਂ ਉਸ ਸ਼ਬਦ ਦੇ ਤਿੰਨ ਅੱਖਰ ਨੇ, ਭਾਵੇਂ ਦੋ ਨੇ, ਭਾਵੇਂ ਚਾਰ ਨੇ, ਭਾਵੇਂ ਪੰਜ ਨੇ, ਅਖੀਰਲੇ ਅੱਖਰ ਨਾਲ ਔਂਕੜ ਔਰ ਸਿਹਾਰੀ ਨਹੀਂ ਬੋਲੀ ਜਾਏਗੀ। ਕੁਝ ਐਕਸੈਪਸ਼ਨਲ ਕੇਸ ਹੈਗੇ ਨੇ, ਜਿਵੇਂ ਈੜੀ ਹੈ, ਈੜੀ ਮਗਰ ਲੱਗਿਆ, ਉਹਦੇ ਨਾਲ ਸਿਹਾਰੀ ਬੋਲੀ ਜਾਏਗੀ। ਹਾਹੇ ਨਾਲ ਔਂਕੜ ਸਿਹਾਰੀ ਬੋਲੀ ਜਾਏਗੀ, ਊੜੇ ਨਾਲ ਔਂਕੜ ਬੋਲੀ ਜਾਏਗੀ। ਬਾਕੀ ਅੱਖਰਾਂ ਦੇ ਨਾਲ ਔਂਕੜ ਔਰ ਸਿਹਾਰੀ ਉਚਾਰਨ ਨਹੀਂ ਹੁੰਦੀ। ਹੁਣ ਇਹਦਾ ਸਵਾਲ ਪੈਦਾ ਹੁੰਦਾ ਹੈ, ਤੁਹਾਡੇ ਮਨ ਵਿੱਚ ਸਵਾਲ ਆਏਗਾ ਵੀ ਜੇ ਇਹ ਬੋਲਣੀ ਤੇ ਲਾਈਆਂ ਕਿਉਂ ਗੁਰੂ ਸਾਹਿਬ ਨੇ? ਕੀ ਇਹ ਬੇਮਾਇਨਾ ਨੇ? ਇਹ ਬੇਲੋੜੀਆਂ ਨੇ? ਨਹੀਂ, ਇਹਦੇ ਲਗਾ ਮਾਤਰ ਲੱਗਣ ਜਾਂ ਨਾ ਲੱਗਣ ਨਾਲ ਉਹਦੇ ਅਰਥ ਬਦਲ ਜਾਂਦੇ ਨੇ, ਉਚਾਰਨ ਇੱਕੋ ਜਿਹਾ ਰਹਿੰਦਾ। ਜਿਵੇਂ ਇੱਕ ਲਫ਼ਜ਼ ਸੌਖਾ ਜਿਹਾ ਜਿਹੜਾ ਭਗਤ ਲਫ਼ਜ਼, ਕਿੰਨੀ ਵਾਰੀ ਆਪਾਂ ਗੁਰਬਾਣੀ 'ਚ ਪੜ੍ਹਦੇ ਹਾਂ ਸੁਣਦੇ ਭਗਤ, ਭੱਬਾ ਗੱਗਾ ਤੱਤਾ ਭਗਤ, ਭੱਬਾ ਗੱਗਾ ਤੱਤੇ ਨੂੰ ਔਂਕੜ ਤਾਂ ਵੀ ਭਗਤ ਬੋਲਦੇ ਆ, ਭੱਬਾ ਗੱਗਾ ਤੱਤੇ ਨੂੰ ਸਿਹਾਰੀ ਤਾਂ ਵੀ ਭਗਤ ਬੋਲਦੇ ਆ, ਭਗਤੀ ਨਹੀਂ ਬੋਲਦੇ। ਤਿੰਨ ਅੱਖਰ ਲਿਖਣ ਵਿੱਚ ਅੱਡ ਅੱਡ ਨੇ, ਲੇਕਿਨ ਉਚਾਰਨ ਵਿੱਚ ਇੱਕੋ ਜਿਹੇ ਭਗਤ ਨੇ। ਭੱਬਾ ਗੱਗਾ ਤੱਕ ਤੱਤੇ ਦਾ ਅਰਥ ਹੋਰ ਹੈ, ਤੱਤੇ ਨੂੰ ਔਂਕੜ ਲੱਗ ਗਈ ਉਹਦਾ ਅਰਥ ਹੋਰ ਹੈ, ਜੇ ਸਿਹਾਰੀ ਲੱਗ ਗਈ ਉਹਦਾ ਅਰਥ ਹੋਰ ਹੈ। ਉਚਾਰਨ ਉਹੀ ਰਹਿੰਦਾ, ਅਰਥ ਬਦਲ ਜਾਂਦੇ ਨੇ। ਇਸ ਕਰਕੇ ਇਹ ਲਗਾ ਮਾਤਰਾ ਲਗਾਈਆਂ ਗਈਆਂ। ਉਹਦਾ ਮੀਨਿੰਗ ਹੈ, ਭਾਵ ਅਰਥ ਅਰਥਾਂ ਨਾਲ ਸੰਬੰਧ ਹੈ, ਉਚਾਰਨ ਨਾਲ ਕੋਈ ਸੰਬੰਧ ਨਹੀਂ। ਉਚਾਰਨ ਇੱਕੋ ਜਿਹਾ ਰਹੇਗਾ। ਤੋ ਇਸ ਕਰਕੇ ਇਹੋ ਹੀ ਗੁਰਬਾਣੀ ਦਾ ਨਿਯਮ ਸਾਰਿਆਂ ਤੋਂ ਵੱਡਾ ਹੈ। ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਜਪਜੀ ਸਾਹਿਬ ਤੁਹਾਨੂੰ ਰੱਟ ਗਿਆ, ਤੁਸੀਂ ਪੜ੍ਹ ਲਿਆ, ਜਿਵੇਂ ਮੂਲ ਮੰਤਰ ਦਾ ਐਡਾ ਬੱਚਾ ਵੀ ਪੜ੍ਹ ਲੈਂਦਾ, ਪਰ ਜਦੋਂ ਵੇਖੇਗਾ, ਵੇਖ ਕੇ ਪੜ੍ਹੇਗਾ, ਉਹਨੂੰ ਪੜ੍ਹਨਾ ਮੁਸ਼ਕਲ ਹੋਏਗਾ। ਆਪਾਂ ਰਟਿਆ ਰਟਾਇਆ ਪੜ੍ਹ ਲਿਆ। ਨਵੇਂ ਬੱਚੇ ਜਿਹੜੇ ਆਉਂਦੇ।